ਹਾਂਜੀ ਪਿਛਲੇ ਦਿਨਾਂ ਦੇ ਤੁਸੀਂ ਦੇਖਿਆ ਹੋਣਾ ਵੀ ਇੱਕ ਐਡਵੋਕੇਟ ਸਾਡੇ ਬਰੂਨੋ ਧਵਨ ਇਹਨਾਂ ਵੱਲੋਂ ਇੱਕ ਪਰਚਾ ਦਰਜ ਕਰਾਇਆ ਗਿਆ ਸੀ ਜਿਸ ਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਇਹਨਾਂ ਦੇ ਘਰ ਤੇ ਫਾਇਰਿੰਗ ਹੋਈ ਆ ਤੇ ਇਹਨਾਂ ਤੋਂ ਫਰੋਤੀ ਦੀ ਮੰਗ ਕੀਤੀ ਗਈ ਹੈ ਤੇ ਇਹ ਹੁਣ ਜਿਹੜੀ ਸਾਡੀ ਉਸ ਤੋਂ ਬਾਅਦ ਜਿਹੜਾ ਇੱਕ ਜਣਾ ਪਹਿਲਾਂ ਇਸ ਜਿਹਨੇ ਫਾਇਰ ਕਰਕੇ ਗਿਆ ਸੀਗਾ ਤੇ ਉਹਦੇ ਵਿੱਚ ਇੱਕ ਅਨੁਪਛਤਿਆਂ ਦੇ ਵਿੱਚੋਂ ਇੱਕ Prabhdeep Singh Dasuwal ਦਾ ਜਿਹੜੇ ਇਹਨਾਂ ਦਾ ਭੇਜਿਆ ਹੋਇਆ ਜਿਹੜਾ ਇੱਕ ਗੁਰਗਾ ਸੀ ਹਰਿੰਦਰ ਸਿੰਘ ਪੁੱਤਰ ਤਰਸੇਮ ਸਿੰਘ ਉਹਨੂੰ ਇੱਕ ਨਜਾਇਜ਼ ਪਿਸਤੌਲ ਸਮੇਤ ਗ੍ਰਿਫਤਾਰ ਕਰ ਲਿਆ ਸੀ ਪੁਲਿਸ ਨੇ ਪਰ ਉਹ ਬਾਕੀ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਜੋ ਬੋਥ ਇਹਨਾਂ ਨੇ ਪੂਰਾ ਸਾਡੀ ਫੋਰਸ ਨੇ ਸਾਡੇ ਐਸ ਐਚ ਓ ਸਾਡੇ ਐਸ ਪੀ ਡੀ ਸਾਹਿਬ ਡੀ ਐਸ ਪੀ ਸਾਹਿਬ ਜਿਹੜੇ ਇਹਨਾਂ ਨੇ ਜਿਹੜੀ ਆਪਦੀ ਪੂਰੇ ਆਪਣੇ ਤੰਦ ਹੀ ਦੇ ਨਾਲ ਇਸ ਦੇ ਵਿੱਚ ਮੁਕਦਮੇ ਦੇ ਵਿੱਚ ਇਨਵੈਸਟੀਗੇਸ਼ਨ ਚੰਗੇ ਤਰੀਕੇ ਨਾਲ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਵੀ ਜਿਹੜੇ ਇਸ ਮੁਕਦਮੇ ਦੇ ਮਦਈ ਹੀ ਹੈ ਬਰੂਨੋ ਤਵਨ ਐਡਵੋਕੇਟ ਇਹਨਾਂ ਨੇ ਹੀ ਪ੍ਰਭ ਦੇਸੂਵਾਲ ਦੇ ਨਾਲ ਰਲ ਕੇ ਮਿਲ ਕੇ ਆਪਣੇ ਹੀ ਘਰ ਤੇ ਫਾਇਰਿੰਗ ਕਰਵਾਈ ਸੀ ਤੇ ਫਰौती ਦੀ ਮੰਗ ਕੀਤੀ ਸੀ ਜਿਹੜੀ ਉਸ ਤੋਂ ਤੇ ਇਹਨਾਂ ਦੀ ਆਪਸ ਵਿੱਚ ਐਡਜਸਟਮੈਂਟ ਸੀ ਵੀ ਫਰौती ਦੇ ਪੈਸਿਆਂ ਦੇ ਵਿੱਚੋਂ ਅੱਧੇ ਪੈਸੇ ਉਨੇ ਰੱਖ ਲੈਣੇ ਸੀਗੇ ਘਰਦਿਆਂ ਤੋਂ ਪੈਸੇ ਲੈ ਕੇ ਆਪਣੇ ਹੀ ਪੈਸੇ ਜਿਹੜੇ ਘਰਦਿਆਂ ਤੋਂ ਲੈ ਕੇ ਅੱਦੇ ਇਸਨੇ ਰੱਖਨੇ ਸੀ ਇਹਦੇ ਉਸ ਨੂੰ ਦੇਣੇ ਸੀਗੇ ਇਹਨਾਂ ਦੇ ਕਿਸੇ ਅਜਈਆਂ ਗੱਲਾਂ ਕਰਕੇ ਇਹਨਾਂ ਦਾ ਫਰਕ ਵੀ ਪੈ ਗਿਆ ਉਸ ਤੋਂ ਗੱਲ ਆਊਟ ਹੋ ਗਈ ਤੇ ਪਲੱਸ ਸਾਡੀ ਜਿਹੜੀ ਜਿਹੜਾ ਇਹਨਾਂ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲਾਂ ਸਾਹਮਣੇ ਆਈਆਂ ਤੇ ਇੱਥੇ ਇਹ ਵੀ ਦੱਸਣ ਵਾਲੀ ਗੱਲ ਹੈ ਵੀ ਇਹਨਾਂ ਨੂੰ ਅਸੀਂ ਐਡਵੋਕੇਟ ਜਿਹੜੇ ਬਰੂਨੋ ਧਵਨ ਹੈ ਅਰੈਸਟ ਕਰ ਲਿਆ ਤੇ ਇਹ ਚਾਰਜ ਕੀਤਾ ਸੀ ਇਹਨਾਂ ਨੂੰ ਆਪਣੇ ਹੀ ਇਹਦੇ ਕਾਂਸਪੀਰੇਸੀ ਦੇ ਵਿੱਚ ਜਿਹੜੇ ਇਸ ਦੇ ਵਿੱਚ ਅਤੇ ਉਸ ਦੇ ਨਾਲ ਜਿਹੜੀ ਕਾਂਸਪੀਰੇਸੀ ਹੋਰ ਵੀ ਕਰ ਰਹੇ ਸੀ ਕੁਝ ਬੰਦੇ ਹੋਰ ਦੇ ਇਹ ਨਾਂ ਦੱਸ ਰਹੇ ਸੀਗੇ ਵੀ ਇਹਨਾਂ ਬੰਦਿਆਂ ਤੋਂ ਫਰੋਤੀ ਲਈ ਜਾ ਸਕਦੀ ਹੈ ਇਹ ਬੰਦੇ ਨਰਮ ਸੁਭਾਅ ਦੇ ਆ ਜਾਂ ਇਹ ਬੰਦਿਆਂ ਤੋਂ ਇਹਨਾਂ ਨੇ ਛੇਤੀ ਪੁਲਿਸ ਨੂੰ ਇਨਫੋਰਮ ਨਹੀਂ ਕਰਨਾ ਤੇ ਤੁਹਾਨੂੰ ਪੈਸੇ ਦੇ ਦੇਣਗੇ ਤੇ ਉਹਦੇ ਵਿੱਚੋਂ ਆਪਣਾ ਹਿੱਸਾ ਰੱਖਣ ਬਾਰੇ ਵੀ ਇਹ ਇੱਕ ਉਹਨਾਂ ਨੂੰ ਫਰਦ ਦੇ ਸਵਾਲ ਨੂੰ ਜਿਹੜਾ ਗੈਂਗਸਟਰ ਹਾਊਸ ਨੂੰ ਇਹ ਕਹਿ ਰਹੇ ਸੀ ਤੇ ਇੱਥੇ ਹੀ ਇੱਥੇ ਹੀ ਬਸ ਨਹੀਂ ਵੀ ਇਹਨਾਂ ਦਾ ਤੁਸੀਂ ਇਹਨਾਂ ਦਾ ਦੇਖੋ ਸੋਚ ਦੇਖੋ ਬਰੂਨੋ ਤਾਂ ਬੰਦੀ ਵੀ ਇਸ ਨੇ ਉਸ ਨੂੰ ਪ੍ਰਭ ਦੇ ਸੁਵਾਲ ਨੂੰ ਸਾਡੇ ਕੋਲ ਉਹਦੀਆਂ ਉਹ ਵੀ ਹੈਗੀਆਂ ਰਿਕਾਰਡਿੰਗ ਵੀ ਹੈਗੀ ਹੈ ਮੈਂ ਵੀ ਤੁਸੀਂ ਵੀ ਸੁਣੀ ਹੋਵੇ ਉਸ ਨੂੰ ਇਹ ਸਲਾਹ ਦੇ ਰਿਹਾ ਵੀ ਫਲਾਨੇ ਬੈਂਕ ਦੇ ਵਿੱਚ ਸਿਕਿਉਰਿਟੀ ਘੱਟ ਹੁੰਦੀ ਹੈ ਵੀ ਤੁਸੀਂ ਉਸ ਬੈਂਕ ਨੂੰ ਲੁੱਟ ਸਕਦੇ ਤੇ ਜਿਸ ਦੇ ਇਹ ਬੜੇ ਗੰਭੀਰ ਰਹੇ ਜਿਹੜੇ ਇਲਜ਼ਾਮ ਵੀ ਆ ਤੇ ਜਿਹੜੇ ਗੰਭੀਰ ਇਹਨਾਂ ਨੇ ਜਿਹੜਾ ਆਪਣਾ ਇਲਿਗੈਲਿਟੀ ਕੀਤੀ ਆ ਤੇ ਜਿਸ ਸੰਬੰਧੀ ਇਹਨਾਂ ਤੇ ਕੇਸ ਜਿਸ ਕਰਕੇ ਇਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਮੈਂ ਅੱਗੇ ਸਾਰਿਆਂ ਨੂੰ ਬਾਕੀਆਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ ਵੀ ਅਜਿਹੇ ਜਿਹੜੇ ਅਨਸਰ ਹੈ ਜਿਹੜੇ ਆਪ ਆਪੇ ਹੀ ਆਪਣੇ ਉਸੇ ਸੁਸਾਇਟੀ ਦੇ ਵਿੱਚ ਰਹਿ ਕੇ ਬਾਕੀ ਜਣਿਆਂ ਦੇ ਨਾਮ ਗਲਤ ਲੈ ਕੇ ਤੇ ਆਪਣੇ ਤੇ ਵੀ ਗਨਮੈਨ ਲੈਣ ਨੂੰ ਜਾਂ ਹੋਰ ਤਰੀਕੇ ਦੇ ਵਾਸਤੇ ਇਹ ਗੈਂਗਸਟਰਸ ਨੂੰ ਯੂਜ਼ ਕਰ ਰਹੇ ਆ ਤੇ ਆਪ ਵੀ ਇਲੀਗਲ ਐਕਟੀਵਿਟੀਜ਼ ਵਿੱਚ ਪੈ ਰਹੇ ਆ ਵੀ ਇਹਨਾਂ ਦਾ ਸਾਨੂੰ ਹੋਰ ਵੀ ਇਨਫੋਰਮੇਸ਼ਨ ਦਿਓ ਇਹਨਾਂ ਤੋਂ ਬਚੋ ਤੇ ਜਿਹੜੇ ਅਜਿਹੇ ਕਾਰਵਾਈਆਂ ਕਰਨ ਵਾਲੇ ਉਹਨਾਂ ਨੂੰ ਚੇਤਾਵਨੀ ਹੈ ਵੀ ਕੋਈ ਵੀ ਲਾਅ ਤੋਂ ਬਚ ਕੇ ਨਹੀਂ ਜਾ ਸਕਦਾ ਕਾਨੂੰਨ ਤੋਂ ਵੱਡਾ ਨਹੀਂ ਹੈ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਊਗੀ ਜਿਵੇਂ ਕਿ ਆਹ ਮੌਜੂਦਾ ਬਰੂਨੋ ਤੋਂ ਵੰਡੇ ਐਡਵੋਕੇਟ ਹੈ ਅਤੇ ਕਾਨੂੰਨ ਅਨੁਸਾਰ ਪੂਰੀ ਸਖਤ ਕਾਰਵਾਈ ਹੋਊਗੀ ਜਿਸ ਤੇ ਇਹ ਹੁਣ ਲੰਬਾ ਸਮਾਂ ਇਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਜੇਲ੍ਹ ਜੀ ਰਹਿਣ ਮੇਰੇ ਕੋਲ ਚੱਗਾ ਸੀ ਇਹ ਜੀ ਕਾਫੀ ਪਿਛਲੇ ਸਾਲ ਡੇਢ ਸਾਲ ਤੋਂ ਆਖਰਨ ਤਿੰਨ ਚਾਰ ਮਹੀਨੇ ਤੋਂ ਜਿਹੜਾ ਕੰਟੈਕਟ ਜਿਹੜਾ ਐਕਚੁਅਲ ਜਿਵੇਂ ਸਰੋਤ ਦੇ ਨੰਬਰਾਂ ਦੀ ਨੰਬਰ ਦੇ ਵੀ ਗੱਲ ਕਰਦੇ ਆ ਤੇ ਕੀ ਕੋਈ ਨੰਬਰ ਦਿੱਤੇ ਵੀ ਗਏ ਨੇ ਫਰੋਤਾਂ ਦਿੱਤੀਆਂ ਵੀ ਗਈਆਂ ਨੇ ਉਹ ਵੀ ਕਿਸ ਸਾਹਮਣੇ ਆਏ ਕੋਈ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਜੇ ਇਸੋ ਉਹ ਨਾਂ ਨਹੀਂ ਡਿਸਕਲੋਸ ਕਰਨਾ ਚਾਹੁੰਦੇ ਪਰ ਵੇਰੀਅਸ ਰੀਜ਼ਨਸ ਤੇ ਪਰ ਅਸੀਂ ਉਹਨਾਂ ਦੇ ਨਾਲ ਇਨ ਟੱਚ ਹੈ ਜਿਹੜੀ ਇਨਵੈਸਟੀਗੇਸ਼ਨ ਜਿੱਥੇ-ਜਿੱਥੇ ਵੀ ਸਾਹਮਣੇ ਆਇਆ ਅਸੀਂ ਉਹਨਾਂ ਦੇ ਨਾਲ ਟੱਚ ਹੋ ਕੇ ਤੇ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰ ਰਹੇ ਹਾਂ। ਇੱਕ ਤਰ੍ਹਾਂ ਦਾ ਸਵਾਲ ਹੈ ਕਿ ਤੁਸੀਂ ਉਹਨਾਂ ਨਾਲ ਇਨਫਾਰਮਰ ਬਣ ਕੇ ਕੰਮ ਕਰ ਰਹੇ ਸੀ। ਤੁਸੀਂ ਉਹਦਾ ਉਹਦਾ ਤਾਂ ਜੀ ਇਹ ਮਿਲ ਕੇ ਕੰਮ ਕਰ ਰਹੇ ਸੀ। ਤੁਸੀਂ ਇਨਫਾਰਮਰ ਕਿਉਂ ਐਸੋਸੀਏਟ ਐ? ਉਹਦਾ ਵਿਆਹ ਹੋ ਗਿਆ। ਹਾਂ ਗੁਰਗਾ ਹੀ ਹੋ ਗਿਆ ਕਿਉਂਕਿ ਉਸ ਤੋਂ ਇਹ ਹਰ ਦੇ ਵਿੱਚ ਤੁਸੀਂ ਉਹਦੇ ਵੀ ਦੇਖਦੇ ਆ ਆਪ ਦਾ ਹਿੱਸਾ ਮੰਗਦਾ ਸੀਗਾ ਵੀ ਆ ਜਿੱਥੋਂ ਜੇ ਤੁਸੀਂ ਉਸ ਤੋਂ ਜਿਹੜੀ ਫਰੋਤੀ ਲਓਗੇ ਉਹਦੇ ਵਿੱਚ ਮੈਨੂੰ ਵੀ ਸਾਂਝ ਦਿਓ। ਕਿਨੇ ਲੋਕਾਂ ਕੋਲ ਇਹਨਾਂ ਨੂੰ ਫਰौती ਨਹੀਂ ਗਈ ਸੀ ਕੋਈ ਸਾਹਮਣੇ ਆਈ ਗੱਲ ਇਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆਂ ਜੀ ਅਜੇ ਪੁੱਛ ਕੇ ਉਸ ਤੋਂ ਜਿੰਨੇ ਸਾਹਮਣੇ ਆਊਗੇ ਉਹ ਆਪਾਂ ਫੇਰ ਸਰ ਡਿਕਟਰ ਵੀ ਹੈ ਸਰ ਇਹ ਚੱਕਰਾਲੇ ਨੇ ਵੀ ਆਪਾਂ ਉਹ ਹੁਣ ਡੋ ਟੈਸਟ ਵੀ ਕਰਵਾ ਲਾਂਗੇ ਤੇ ਦੂਜੇ ਟੈਸਟ ਵੀ ਹੋਣਗੇ ਮੈਡੀਕਲ ਟੈਸਟ ਹੋਣਗੇ ਸਾਰੇ ਆਲਰੇਡੀ ਪ੍ਰੈਕਟਿਸ ਕਰ ਰਹੀ ਆ ਜਾਂ ਐਡੋਸਪੈਕਟੀਆਂ ਤਰ ਤਰ ਇਹ ਪ੍ਰੈਕਟਿਸ ਜੀ ਕੋਈ ਘਟਵੱਦੀ ਕਰਦੇ ਸੀ ਪ੍ਰੈਕਟਿਸ ਜ਼ਿਆਦਾ ਨਹੀਂ ਬਟ ਬਟ ਕੋਈ ਚੈਂਬਰ ਚੁੰਮ ਨਹੀਂ ਬਣਾਇਆ ਹੈ ਹਾਂ ਨਹੀਂ ਹੋਣੀ